ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਅੱਜ ਤੁਹਾਨੂੰ ਬਾਈ ਨਾਲ ਮਿਲਾਉਣੇ ਆਪਾਂ, ਜੋ ਕਿ ਬਾਈ ਗਵਰਨਮੈਂਟ ਜੌਬ ਤੇ ਨੇ, ਬਿਜਲੀ ਬੋਰਡ ਦੇ ਵਿੱਚ ਲੱਗੇ ਹੋਏ ਨੇ। ਬਾਈ ਘਰੇ ਖੇਤੀ ਕਰਦੇ ਨਾਲ, ਮਤਲਬ ਕਿ ਡਿਊਟੀ ਦੇ ਨਾਲ ਨਾਲ। ਤੁਹਾਨੂੰ ਮਿਲਾਉਣਾ ਬਾਈ ਨੂੰ। ਹੋਰ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ। ਬਾਈ, ਇਵੇਂ ਤੁਸੀਂ ਸਬਜ਼ੀ ਵਗੈਰਾ ਘਰੇ ਉਗਾਉਂਦੇ, ਤੁਹਾਨੂੰ ਇਹ ਸ਼ੌਂਕ ਕਿਸ ਤਰ੍ਹਾਂ ਦਾ?
ਇਹ ਸ਼ੌਕ ਵੀ ਹੈ ਵੀਰੇ ਆਪਾਂ ਨੂੰ, ਨਾਲ ਦੀ ਨਾਲ ਆਪਾਂ ਨੂੰ ਆਪਦੀ ਸਿਹਤ ਦਾ ਜਿਹੜਾ ਖਿਆਲ ਰੱਖਣਾ ਚਾਹੀਦਾ, ਉਹ ਵੀ ਆਪਾਂ ਨਾਲ ਦੀ ਨਾਲ ਮੇਨਟੇਨ ਰੱਖਦੇ ਹਾਂ।
ਠੀਕ ਹੈ ਜੀ। ਜਿਵੇਂ ਮਤਲਬ ਕਿ ਬਾਜ਼ਾਰੀ ਸਬਜ਼ੀ ਨਾਲੋਂ।
ਕਿਉਂਕਿ ਡਿਊਟੀ ਹਾਂ, ਬਾਜ਼ਾਰੂ ਸਬਜ਼ੀਆਂ ਨਾਲੋਂ।
ਠੀਕ ਹੈ ਜੀ।
ਡਿਊਟੀ ਟਾਈਮ ਤੋਂ ਬਾਅਦ ਜਦੋਂ ਆਪਾਂ ਫ੍ਰੀ ਹੁੰਨੇ ਆ, ਘਰ ਦੇ ਵਿੱਚ ਆ ਕੇ ਆਪਾਂ ਸਿਰਫ ਇਸੇ ਕੰਮ ਤੇ ਹੀ ਹੁੰਨੇ ਆ।
ਹਾਂਜੀ। ਠੀਕ ਹੈ ਜੀ।
ਆਪਾਂ ਜਿਵੇਂ ਕੋਈ ਲ- ਆਮ ਪਿੰਡ 'ਚ ਬਾਗੀ ਗੇੜੇ ਦੇਣ ਜਾਂ ਕੋਈ, ਉਹਨਾਂ ਤੋਂ ਬਚ ਕੇ ਆਪਾਂ ਜਿਹੜੀ ਸਿਰਫ ਔਰਗੈਨਿਕ ਆਪਣੀ ਘਰੇਲੂ ਬਗੀਚੀ ਲਾਈ ਹੋਈ ਹੈ, ਆਪਦੀ ਘਰੇਲੂ ਬਗੀਚੀ ਤੇ ਬਸ ਆਪਣੀ ਮਿਹਨਤ ਕਰਦੇ ਆ।
ਹਾਂਜੀ। ਆਪਣੇ ਕਿੱਤੇ ਲੱਗਣ ਨਾਲ ਦੀਆਂ। ਠੀਕ ਹੈ ਜੀ। ਇਹ ਜਿਵੇਂ ਤੁਸੀਂ ਚੱਪਣ ਕੋ ਦੂਆ ਸਬਜ਼ੀ ਕਰ ਲਈ ਹੈ, ਕਿਸ ਤਰ੍ਹਾਂ ਸਰਦੀ ਦੇ ਵਿੱਚ ਕਿਵੇਂ ਸੰਭਵ ਕਰ ਲਿਆ ਤੁਸੀਂ?
ਹਾਂਜੀ। ਇਹ ਆਪਾਂ ਨੇ ਬੀਜ ਲਾਏ ਸੀ ਨਵੰਬਰ ਦੇ ਲਗਭਗ ਪਹਿਲੇ ਹਫਤੇ।
ਨਵੰਬਰ ਦੇ ਪਹਿਲੇ ਹਫ਼ਤੇ, ਠੀਕ ਹੈ ਜੀ।
ਹਾਂਜੀ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਕਾਗਜ਼ ਪਾ ਕੇ ਇਹਨਾਂ ਨੂੰ, ਹਾਂ, ਕਾਗਜ਼ ਪਾ ਕੇ ਆਪਾਂ ਨੇ ਆਹ ਦੇਖ, ਪੂਰੀ ਆਪਾਂ ਨੇ ਖਾਲੀ ਤੇ ਕਾਗਜ਼ ਪਾਇਆ।
ਆਹ ਤੁਹਾਨੂੰ ਦਿਖਾਉਣੇ ਆ, ਦੇਖੋ। ਹਾਂਜੀ ਹਾਂ। ਠੀਕ ਹੈ ਜੀ। ਹਾਂਜੀ।
ਕਾਗਜ਼ ਪਾ ਕੇ ਇਹ ਆਪਾਂ ਨੇ ਬੀਜ ਉਗਾਏ, ਘੱਟੋ ਘੱਟ ਇੱਕ ਮਹੀਨੇ ਦੇ ਵਿੱਚ ਇਹ ਬੀਜ ਉੱਗੇ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਜਦੋਂ ਕੋਰਾ ਘਟ ਗਿਆ, ਜਾਣੀ ਕਿ ਠੰਡ ਘਟ ਗਈ, ਦਿਨ ਵੇਲੇ ਆਪਾਂ ਇਹਨਾਂ ਨੂੰ ਕਾਗਜ਼ ਉਤਾਰ ਦਿੰਦੇ ਸੀ, ਸ਼ਾਮ ਨੂੰ ਕਾਗਜ਼ ਇਹਨਾਂ ਤੇ ਪਾ ਦਿੰਦੇ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਜਿਹੜਾ ਇਹ ਆਪਣੇ ਚੱਪਣ ਕੱਦੂ ਨੇ ਬਿਲਕੁਲ ਤਿਆਰ ਨੇ, ਦੋ ਵਾਰ ਆਪਾਂ ਸਬਜ਼ੀ ਬਣਾ ਕੇ ਖਾ ਚੁੱਕੇ ਆ।
ਠੀਕ ਹੈ ਜੀ।
ਆਪਾਂ ਹੁਣ ਦਿਖਾ ਵੀ ਸਕਦੇ ਆ ਆਪਣੇ ਦਰਸ਼ਕ ਵੀਰਾਂ ਨੂੰ ਵੀ ਬਿਲਕੁਲ ਕੱਦੂ ਲੱਗੇ ਪਏ ਨੇ ਚੱਪਣ ਕੱਦੂ ਹੁਣ ਵੀ, ਕਿਉਂਕਿ ਕੋਈ ਇੱਕ ਤਾਂ ਹੁੰਦਾ ਇਹ ਵੀ ਆਪਾਂ ਵੈਸੀ ਗੱਲਾਂ ਨੇ ਹਨਾ, ਆਪਾਂ ਕੱਲੀ ਕੱਲੀ ਚੀਜ਼ ਪ੍ਰੈਕਟੀਕਲ ਦਿਖਾ ਵੀ ਸਕਦੇ ਆ।
ਤੁਹਾਨੂੰ ਦਿਖਾਉਣੇ ਆ, ਦੇਖੋ ਦਰਸ਼ਕ ਵੀਰੋ। ਆਹ ਦੇਖੋ ਕੱਦੂ ਲੱਗੇ ਹੋਏ। ਹਾਂਜੀ ਹਾਂ। ਠੀਕ ਹੈ ਜੀ।
ਸੋ ਇਹ ਸਭ ਤੋਂ ਵੱਡੀ ਖਾਸੀਅਤ ਇਹਦੀ ਇਹ ਹੈ ਵੀ ਇਹਦੇ ਵਿੱਚ ਕੋਈ ਆਪਾਂ ਰੇਹ ਸਪਰੇਅ ਨਹੀਂ ਯੂਜ਼ ਕੀਤਾ, ਕੋਈ ਇਹਦੇ ਵਿੱਚ ਪੈਸਟੀਸਾਈਡ ਨਹੀਂ ਯੂਜ਼ ਕੀਤੀ ਆਪਾਂ ਨੇ।
ਹਾਂਜੀ। ਠੀਕ ਹੈ ਜੀ। ਹਾਂਜੀ।
ਇਹਦੇ ਵਿੱਚ ਸਿਰਫ ਤੇ ਸਿਰਫ ਜਾਂ ਤਾਂ ਆਪਾਂ ਔਰਗੈਨਿਕ ਜਿਹੜੀ ਆਪਣੀ ਗੰਡੋਆਂ ਤੋਂ ਖਾਦ ਤਿਆਰ ਹੁੰਦੀ ਉਹ ਪਾਈ ਹੈ, ਜਾਂ ਆਪਾਂ ਇਹਦੇ ਵਿੱਚ ਰੂੜੀ ਖਾਦ ਪਾਈ ਸੀ ਲਾਉਣ ਤੋਂ ਪਹਿਲਾਂ।
ਗੰਡੋਆ ਖਾਦ, ਠੀਕ ਹੈ ਜੀ। ਠੀਕ ਹੈ ਜੀ, ਹੋਰ ਕੁਛ ਨਹੀਂ।
ਇਹਦੇ ਨਾਲ ਨਾਲ ਆਪਾਂ ਨੇ ਇਕੱਲੇ ਚੱਪਣ ਕੱਦੂਆਂ ਦੇ ਨਾਲ ਨਾਲ ਜਾਂ ਨਹੀਂ ਹੋਰ ਉਸ ਤੋਂ ਇਲਾਵਾ ਇਹ ਇੱਕ ਦੋ ਸਪਰੇਹਾਂ ਕਰੀਆਂ ਨੇ ਆਪਾਂ ਨੇ, ਜਿਵੇਂ ਫੰਗੀ ਸਾਈਡ ਦੇ ਵਿੱਚ ਆਪਾਂ ਉਹ ਕਰੀ ਹੈ, ਖੱਟੀ ਲੱਸੀ ਦੀ ਸਪਰੇਅ ਕਰੀ ਹੈ।
ਹਾਂਜੀ। ਠੀਕ ਹੈ ਜੀ। ਅੱਛਾ, ਉਹ ਵੀ ਦੇਸੀ ਬਿਲਕੁਲ ਔਰਗੈਨਿਕ।
ਬਿਲਕੁਲ ਦੇਸੀ ਔਰਗੈਨਿਕ।
ਠੀਕ ਹੈ ਜੀ।
ਜਾਂ ਇੱਕ ਦੋ ਬਾਇਓ ਖਾਦਾਂ ਮੈਂ ਆਪਣੇ ਜਿਹੜਾ ਔਰਗੈਨਿਕ ਜਿੱਥੋਂ ਆਪਾਂ ਗੰਡੋਆ ਖਾਦ ਲਿਆਂਦੀ ਸੀ, ਉਹਨਾਂ ਨੇ ਮੈਨੂੰ ਦਿੱਤੀ ਸੀ ਔਰਗੈਨਿਕ ਹੀ ਸਪਰੇਅ, ਜਾਂ ਇੱਕ ਸਪਰੇਅ ਉਹ ਕਰੀ ਆਪਾਂ ਇੱਥੇ।
ਹਾਂਜੀ। ਠੀਕ ਹੈ ਜੀ। ਇਹ ਜਿਹੜੀ ਆਪਾਂ ਰੂੜੀ ਖਾਦ ਪਾਉਣੇ ਆ, ਇਹ ਕੱਚੀ ਪੱਕੀ ਦੋ ਤਰ੍ਹਾਂ ਦੀ ਹੁੰਦੀ ਆ। ਮਤਲਬ ਇੱਕ ਤਾਂ ਬਾਹਲੀ ਪੁਰਾਣੀ ਹੁੰਦੀ ਆ, ਸਾਲ ਡੇਢ ਸਾਲ ਦੀ, ਇੱਕ ਆਪਾਂ ਨਾਲ ਦੀਆਂ ਜਿਹੜਾ ਗੋਬਰ ਹੁੰਦਾ ਪਸ਼ੂ ਦਾ ਉਹ ਡੇ ਦਿੰਦੇ ਆ।
ਬਿਲਕੁਲ ਬਿਲਕੁਲ।
ਉਹਦੇ ਵਿੱਚ ਹੁੰਦਾ ਡਿਫਰੈਂਸ ਹੁੰਦਾ ਜੀ ਕੋਈ?
ਇਹ ਤਾਂ ਬਹੁਤ ਫਰਕ ਹੈ, ਜਿਹੜੀ ਕੱਚੀ ਖਾਦ ਹੈ ਉਹ ਓਨਾ ਕੰਮ ਨਹੀਂ ਕਰਦੀ, ਜਿੰਨੀ ਰੂੜੀ ਪੁਰਾਣੀ ਹੋਊਗੀ ਓਨੀ ਇਹ ਜ਼ਿਆਦਾ ਕੰਮ ਕਰੂਗੀ।
ਹਾਂਜੀ। ਪੁਰਾਣੀ, ਠੀਕ ਹੈ ਜੀ। ਠੀਕ ਹੈ ਜੀ।
ਸੋ ਬਹੁਤ ਮੇਰੇ ਵੀਰ ਨਾ ਚੱਕ ਕੇ ਗਿੱਲਾ ਗੋਹਾ ਪਾ ਦਿੰਦੇ ਆ, ਉਹ ਓਨਾ ਕੰਮ ਨਹੀਂ ਕਰਦਾ।
ਹਾਂਜੀ ਹਾਂ। ਉਹ ਫਿਰ ਮਚਾਲ ਗਰਮੈਸ਼ ਕਰਦਾ ਉਹ।
ਮੈਂ ਹਾਂ ਜ਼ਿਆਦਾ ਜਿੰਨੀ ਪੁਰਾਣੀ ਰੂੜੀ ਹੋਊ ਓਨੀ ਜ਼ਿਆਦਾ ਇਹ ਬੈਟਰ ਕੰਮ ਕਰਦੀ ਹੈ।
ਠੀਕ ਹੈ। ਠੀਕ ਹੈ, ਠੀਕ ਹੈ।
ਇਹਦੇ ਨਾਲ ਨਾਲ ਆਪਾਂ ਨੇ ਇਕੱਲਾ ਚੱਪਣ ਕੱਦੂ ਨਹੀਂ ਲਾਇਆ, ਆਪਾਂ ਕੈਮਰਾਮੈਨ ਨੂੰ ਨੇੜੇ ਬੁਲਾ ਲਓ ਵੀ ਆਪਾਂ ਦੇਖ ਇੱਕ ਸਾਈਡ ਤੇ ਲਾਏ ਕੱਦੂਆਂ ਦੇ ਬੀਜ ਤੇ ਇੱਕ ਸਾਈਡ ਤੇ ਆਪਾਂ ਮਿਰਚਾਂ ਲਾਈਆਂ।
ਹਾਂਜੀ, ਆਹ ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਕੈਮਰਾਮੈਨ ਨੂੰ ਕਹਾਂਗੇ ਵੀ ਦਿਖਾਉਣ ਦੀ ਕੋਸ਼ਿਸ਼ ਕਰਨ।
ਵੀ ਨਾਲੇ ਤਾਂ ਆਪਣੀਆਂ ਮਿਰਚਾਂ ਤਿਆਰ ਹੋ ਗਈਆਂ।
ਆ ਵਿੱਚ ਕਰੇਲੇ ਦੇ ਵੀ ਲੱਗੇ ਪਏ ਜੀ, ਜਿਵੇਂ ਕਰੇਲਿਆਂ ਦੀ ਬੱਲ ਆਉਂਦੀ।
ਹਾਂ, ਆਹ ਦੇਖੋ, ਇਹ ਆਪਾਂ ਕਰੇਲਿਆਂ ਦੇ ਬੱਲਾਂ ਬੀਜ ਬੀਜ ਲਾਏ ਸੀ।
ਹਾਂਜੀ।
ਆਹ ਬੱਲਾਂ ਖੀਰਿਆਂ ਦੀਆਂ ਤਿਆਰ ਨੇ, ਦੇਖ।
ਅੱਛਾ ਖੀਰੇ, ਹਾਂਜੀ ਹਾਂ ਬਿਲਕੁਲ।
ਆਹ ਕਰੇਲਾ ਤਿਆਰ ਹੈ, ਆਹ ਖੀਰਾ ਤਿਆਰ ਹੈ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਤੇ ਇਹਦੇ ਨਾਲ ਨਾਲ ਆਪਾਂ ਨੇ ਜਿਵੇਂ ਪੇਠਿਆਂ ਦੀਆਂ ਬੱਲਾਂ ਲਾਈਆਂ ਨੇ, ਆਹ ਪੇਠੇ ਦੀ ਬੱਲ ਤਿਆਰ ਹੈ ਆਪਣੀ, ਇੱਧਰ ਆਹ ਪੇਠੇ ਦੀ ਬੱਲ ਤਿਆਰ ਹੈ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਇਹ ਵੀ ਆਪਾਂ ਕਾਗਜ਼ ਪਾ ਕੇ ਤਿਆਰ ਕਰੀ ਆ।
ਠੀਕ ਹੈ, ਠੀਕ ਹੈ।
ਸਾਰੀਆਂ ਬੱਲਾਂ ਆਪਾਂ।
ਬੱਲ ਬਹੁਤ ਵੱਡੀ ਹੈ ਜੀ।
ਹਾਂ ਹਾਂ।
ਹੂੰ, ਜਿਵੇਂ ਆਪਾਂ ਜਿਵੇਂ ਕੋਰਾ ਕਹਿੰਦੇ ਵੀ ਕੋਰੇ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਕੋਈ ਉਹ ਮਤਲਬ ਕਿ ਕਾਗਜ਼ ਨਾਲ ਸੈੱਸ ਹੋਏ।
ਨਹੀਂ, ਕੋਰਾ ਕਾਗਜ਼ ਨਾਲ ਬਿਲਕੁਲ ਸਹੀ ਹੋਇਆ। ਕਾਗਜ਼ ਨਾਲ ਨਾ ਜਿਹੜੀ ਗਰਮੈਸ਼ ਹੈ, ਉਹਦੇ ਨਾਲ ਜਰਮੀਨੇਸ਼ਨ ਵੀ ਸਹੀ ਹੁੰਦੀ ਹੈ ਤੇ ਜਿਹੜਾ ਇਹ ਪ੍ਰੋਪਰ ਕੋਰੇ ਤੋਂ ਬਚਦੇ ਵੀ ਨੇ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਨਾਲ ਨਾਲ ਆਪਾਂ ਨੇ ਇੱਕ ਖਾਲੀ ਦੇ ਲਾਏ ਸੀ ਆਪਾਂ ਨੇ ਸ਼ਿਮਲਾ ਮਿਰਚ ਦੇ ਬੂਟੇ।
ਕੱਦੂ ਸੀ। ਠੀਕ ਹੈ ਜੀ।
ਸ਼ਿਮਲਾ ਮਿਰਚ ਦੇ ਬੂਟੇ ਆਪਾਂ ਪੈਂਤੀ ਚਾਲੀ ਲਾਏ ਸੀ, ਬਿਲਕੁਲ ਛੋਟੇ ਛੋਟੇ ਬੂਟੇ ਲਿਆ ਕੇ ਲਾਏ ਸੀ ਇਹ।
ਅੱਛਾ ਜੀ। ਮਤਲਬ ਲੱਗਣ ਲੱਗ ਗਈ ਸ਼ਾਇਦ ਆ, ਚੱਲ ਫੁੱਲ ਚੱਕ ਰਹੇ।
ਹੁਣ ਆਹ ਫੁੱਲ ਤਿਆਰ ਨੇ। ਹਾਂਜੀ, ਬਿਲਕੁਲ ਫੁੱਲ ਇਹਨਾਂ ਦੇ ਲੱਗਣ ਲੱਗ ਰਹੇ ਨੇ ਤੇ ਲਗਭਗ ਇਹ ਮੇਰਾ ਖਿਆਲ ਪੰਦਰਾਂ ਕੁ ਦਿਨਾਂ ਦੇ ਵਿੱਚ ਆਪਾਂ ਇਹਦੀ ਵੀ ਸਬਜ਼ੀ ਬਿਲਕੁਲ ਔਰਗੈਨਿਕ ਹੈ ਜਿਹੜੀ ਆਹ ਤੁਹਾਨੂੰ ਦੀਂਦੀ ਹੋ ਰੂੜੀ ਖਾਦ ਵਿੱਚ, ਸਿਰਫ ਤੇ ਸਿਰਫ ਰੂੜੀ ਖਾਦ ਜਾਂ ਗੰਡੋਆ ਖਾਦ, ਇਹ ਤੋਂ ਬਿਨਾਂ ਆਪਾਂ ਇੱਕ ਪਰਸੈਂਟ ਵੀ ਕੋਈ ਪੈਸਟੀਸਾਈਡ ਇਹਦੇ ਵਿੱਚ ਯੂਜ਼ ਨਹੀਂ ਕੀਤਾ।
ਹਾਂਜੀ ਹਾਂ, ਫੁੱਲ ਤਿਆਰ ਨੇ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਜੀ। ਕੁਛ ਨਹੀਂ ਵਰਤਿਆ, ਠੀਕ ਹੈ, ਬਿਲਕੁਲ ਠੀਕ ਹੈ ਜੀ।
ਇਹਦੇ ਵਿੱਚ ਆਪਾਂ ਟੈਸਟ ਕਰਵਾ ਕੇ ਦੇਖ ਲਓ, ਕਿਤੋਂ ਮਰਜ਼ੀ ਟੈਸਟ ਕਰਵਾ ਲਓ ਵੀ ਆਪਣੇ ਇੱਥੇ ਕਿਤੇ ਵੀ ਤੁਹਾਨੂੰ ਕੋਈ ਪੈਸਟੀਸਾਈਡ ਯੂਜ਼ ਨਹੀਂ ਮਿਲੂਗਾ।
ਹਾਂਜੀ ਆਪਾਂ ਹਾਂਜੀ ਹਾਂ। ਠੀਕ ਹੈ ਜੀ।
ਆਹ ਮੇਥੀ ਹੈ, ਦੇਖੋ ਕਿੰਨੀ ਸੋਹਣੀ ਮੇਥੀ ਹੋਈ ਹੈ, ਪਾਲਕ ਕਿੰਨਾ ਸੋਹਣਾ ਹੋਇਆ, ਬਿਲਕੁਲ ਔਰਗੈਨਿਕ।
ਹਾਂਜੀ ਹਾਂ। ਹਾਂਜੀ ਹਾਂ ਬਿਲਕੁਲ। ਆ ਮੇਥੀ ਸਬਜ਼ੀ ਵਗੈਰਾ ਕਰਦੇ ਹੋ।
ਹਾਂ ਹਾਂ ਹਾਂ।
ਠੀਕ ਹੈ ਜੀ।
ਤੇ ਆਹ ਧਨੀਆ ਦੇਖੋ, ਠੀਕ ਹੈ। ਆਹ ਮਟਰ ਆਪਾਂ ਨੇ ਦੋ ਵਾਰ ਲਾਤੇ ਸੀ, ਪਹਿਲਾਂ ਵੀ ਲਾਏ ਸੀ, ਉਹ ਕਾਮਯਾਬ ਨਹੀਂ ਹੋਏ, ਬਾਅਦ ਚ ਲਾਏ, ਦੇਖੋ ਕਿੰਨੇ ਵਧੀਆ ਮਟਰ ਹੋਏ ਨੇ ਆਪਣੇ।
ਠੀਕ ਹੈ ਜੀ। ਹਾਂਜੀ ਹਾਂ ਬਿਲਕੁਲ ਜੀ ਬਿਲਕੁਲ।
ਤੇ ਆਪਾਂ ਲਸਣ ਬਿਲਕੁਲ ਔਰਗੈਨਿਕ ਲਸਣ ਲਾਈ ਹੈ ਸਾਰੀ, ਇੱਕ ਪਰਸੈਂਟ ਵੀ ਇਹਦੇ ਵਿੱਚ ਵੀ ਕੋਈ ਆਪਾਂ ਪੈਸਟੀਸਾਈਡ ਯੂਜ਼ ਨਹੀਂ ਕੀਤੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਆਹ ਆਪਾਂ ਜਿਹੜੀ ਹਾੜੀ 'ਚ ਗਾਜਰਾਂ ਹੋਣਗੀਆਂ, ਹਾੜੀ 'ਚ ਗਾਜਰ ਤਿਆਰ ਹੋਏ ਸੰਤਰੀ, ਸੰਤਰੀ ਰੰਗ ਦੀ ਹੁੰਦੀ ਹੈ ਇਹ, ਬਹੁਤ ਸਾਰੇ ਵੀਰਾਂ ਨੂੰ ਪਤਾ ਹੋਊ, ਇਹਦੇ ਬਾਰੇ ਜਾਣਕਾਰੀ ਹੁੰਦੀ ਹੈ।
ਅੱਛਾ, ਹਾੜੀ ਦੀ ਗਾਜਰ ਸੰਤਰੀ ਰੰਗ ਦੀ। ਠੀਕ ਹੈ ਜੀ। ਹਾਂਜੀ।
ਇਹ ਹਾੜੀ ਦੇ ਵਿੱਚ ਤਿਆਰ ਹੋਊਗੀ। ਇਹ ਪਛੇਤੀ ਗਾਜਰ ਲਾਈ ਆਪਾਂ।
ਠੀਕ ਹੈ ਜੀ।
ਆਹ ਆਪਣਾ ਪਿਆਜ਼ ਲੱਗਿਆ, ਇਹ ਵੀ ਬਿਲਕੁਲ ਔਰਗੈਨਿਕ ਹੈ।
ਠੀਕ ਹੈ ਜੀ। ਉਹ ਟਮਾਟਰ ਹੀ ਬੜੇ ਬੜੇ ਲੱਗੇ ਪਏ ਜੀ।
ਹਾਂ, ਇਹ ਆਪਣਾ ਟਮਾਟਰ ਹੈ, ਬੇਲ ਵਾਲਾ ਟਮਾਟਰ, ਇਹ ਵੀ ਬਿਲਕੁਲ ਔਰਗੈਨਿਕ ਹੈ।
ਅੱਛਾ, ਵੇਲਵਾਲ ਟਮਾਟਰ।
ਦੇਖੋ ਕਿੰਨੇ ਸੋਹਣੇ ਟਮਾਟਰ ਲੱਗੇ ਆ ਤੇ ਕੱਲਾ ਕੱਲਾ ਟਮਾਟਰ ਵਧੀਆ, ਯਾਨੀ ਕਿ ਕੋਈ ਇਹ ਤੇ ਕੀੜਾ ਨਹੀਂ ਲੱਗਿਆ, ਕੋਈ ਮਕੌੜਾ ਨਹੀਂ ਲੱਗਿਆ, ਸਿਰਫ ਇਹ ਤੇ ਲੱਸੀ ਦੀ ਸਪਰੇਅ ਕਰੀਆਂ ਨੇ ਦੋ ਜਾਂ ਤਿੰਨ ਬਸ।
ਹਾਂਜੀ ਹਾਂ ਬਿਲਕੁਲ ਸਹੀ ਗੱਲ ਹੈ। ਠੀਕ ਹੈ ਜੀ।
ਇਹਦੇ ਨਾਲ ਨਾਲ ਆਪਾਂ ਹੁਣ ਪਛੇਤੀਆਂ ਅਗੇਤੀਆਂ ਭਰਿੰਡੀਆਂ ਵੀ ਲਾਤੀਆਂ।
ਹਾਂਜੀ।
ਆਹ ਬੱਟਾਂ ਤੋਂ ਪਹਿਲਾਂ ਤਾਂ ਆਪਾਂ ਗੋਭੀ ਖਾਧੀ ਆ, ਦੇਖੋ ਜੀ, ਆਹ ਬੱਟਾਂ ਦੇ ਪਹਿਲਾਂ ਗੋਭੀ ਸੀ ਆ ਤਿੰਨਾਂ ਬੱਟਾਂ ਦੇ।
ਠੀਕ ਹੈ ਜੀ। ਹਾਂਜੀ ਹਾਂ।
ਆਹ ਆਪਣੀ ਭਰਿੰਡੀ ਤਿਆਰ ਹੋ ਰਹੀ ਹੈ, ਦੇਖੋ ਜੀ।
ਠੀਕ ਹੈ ਜੀ, ਭਿੰਡੀ ਉਹ, ਹਾਂਜੀ ਹਾਂ ਬਿਲਕੁਲ।
ਠੀਕ ਹੈ ਜੀ। ਆਹ ਆਪਣੀ ਬਰੋਕਲੀ ਤਿਆਰ ਹੈ। ਚਲੋ ਬਰੋਕਲੀ ਤਾਂ ਵੈਸੇ ਹੀ ਲਾਤੀ, ਬਰੋਕਲੀ ਦਾ ਮੈਨੂੰ ਬੂਟੇ ਦੇ ਗਿਆ ਸੀ ਆਪਣਾ ਕੋਈ ਮਿੱਤਰ, ਉਹ ਆਪਾਂ ਵੈਸੇ ਹੀ ਲਾਤੀ।
ਇਹ ਗ੍ਰੀਨ ਕਲਰ ਦੀ ਇੱਕ। ਠੀਕ ਹੈ ਜੀ। ਹਾਂਜੀ। ਨਹੀਂ, ਆਹ ਤਾਂ ਵੈਸੇ ਆਪਣੇ ਹੁੰਦੀ ਨਹੀਂ ਪਿੰਡਾਂ 'ਚ, ਆਪਾਂ ਦੇਖਦੇ ਹਾਂ ਨਾ ਘਰੇ ਗਾਉਣੇ, ਅਸੀਂ ਖੁਦ ਵੀ ਗਾਉਣੇ ਆਪਣੇ ਵੱਲ ਕੇ ਚਿੱਟੇ ਕਲਰ ਦੀ ਹੁੰਦੀ ਹੈ।
ਹਾਂ ਹਾਂ, ਨਹੀਂ ਇਹ ਬਹੁਤ ਗੁਣਾਕਾਰੀ ਹੈ ਜੀ ਬਰੋਕਲੀ ਹੈ ਜਿਹੜੀ, ਇਹਨੂੰ ਆਪਾਂ ਸਲਾਦ ਦੇ ਤੌਰ ਤੇ ਵੀ ਖਾ ਸਕਦੇ ਹਾਂ, ਸਬਜ਼ੀ ਵੀ ਇਹਦੀ ਬਣਾ ਸਕਦੇ ਹਾਂ।
ਠੀਕ ਹੈ ਜੀ, ਇਹ ਵਾਲੀ। ਹਾਂਜੀ। ਆਹ ਦਿਖਾਇਓ ਮਾੜਾ ਨੇੜੇ ਹੋ ਕੇ, ਆਹ ਦੇਖੋ ਜੀ ਕਿਸ ਤਰ੍ਹਾਂ ਗ੍ਰੀਨ ਕਲਰ ਦੀ ਹੈ ਸਾਰੀ, ਹਰੇ ਰੰਗ ਦੀ ਇਹ।
ਬਿਲਕੁਲ ਬਿਲਕੁਲ ਜੀ।
ਹੂੰ, ਸਹੀ ਗੱਲ ਹੈ।
ਸਲਾਦ ਦੇ ਤੌਰ ਤੇ ਵਰਤੀ ਹੈ, ਬਹੁਤ ਵਧੀਆ ਚੀਜ਼ ਹੈ ਜੀ।
ਠੀਕ ਹੈ ਜੀ।
ਇਹ ਵੀ ਬਿਲਕੁਲ ਔਰਗੈਨਿਕ ਹੈ।
ਉਹ ਆਪਣੀ ਗਾਜਰ ਆ ਗਈ ਹੈ।
ਇਹ ਗਾਜਰ ਆ ਗਿਆ ਜੀ ਤੇ ਆਪਣਾ ਚੌਲਾ ਵੀ ਤਿਆਰ ਹੈ ਜੀ ਨਾਲ।
ਇਹ ਤੁਸੀਂ ਫਿਰ ਬਈ ਟਾਈਮ ਕਿਸ ਤਰ੍ਹਾਂ ਕੱਢਦੇ ਹੋ ਜੀ ਤੁਹਾਨੂੰ ਡਿਊਟੀ ਦੌਰਾਨ?
ਜਦੋਂ ਮੈਂ ਡਿਊਟੀ ਤੋਂ ਫ੍ਰੀ ਹਾਂ ਵੀਰੇ, ਮੇਰਾ ਇੱਥੇ ਹੀ ਹੈ ਸਾਰਾ ਕੰਮ।
ਹਾਂਜੀ। ਠੀਕ ਹੈ ਜੀ।
ਮੈਂ ਤੇ ਤੁਹਾਨੂੰ ਪਹਿਲਾਂ ਵੀ ਦੱਸਿਆ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਵੀ ਮੈਂ ਪਿੰਡ 'ਚ ਨਹੀਂ ਜਾਂਦਾ, ਬਾਹਲੇ ਬੰਦੇ ਚੌਂਕੜੀ ਤੇ ਬੈਠ ਕੇ ਗੱਪਾਂ ਮਾਰਨ ਲੱਗ ਗਏ।
ਹਾਂਜੀ। ਸੱਚ ਹਾਂ, ਉੱਥੇ ਬਸ ਗੱਪਾਂ ਮਾਰ, ਬਿਲਕੁਲ ਜੀ।
ਮੈਂ ਉਹੀ ਟਾਈਮ ਇੱਥੇ ਵੇਸਟ ਕਰਦਾ, ਨਾਲੇ ਤਾਂ ਆਪਦੀ ਸਿਹਤ ਹੈ ਜਿਹੜੀ ਉਹ ਬਣੀ ਰਹਿੰਦੀ ਹੈ ਤੇ ਨਾਲੇ ਭਾਈ ਆਪਣੀ ਘਰ ਦੀ ਜਿਹੜੀ ਘਰੇਲੂ ਬਗੀਚੀ ਦੇ ਵਿੱਚ ਆਪਣੀ ਔਰਗੈਨਿਕ ਹੈ ਜਿਹੜੀ ਸਬਜ਼ੀ ਉਹ ਤੇ ਜੀ।
ਠੀਕ ਹੈ ਜੀ। ਹਾਂਜੀ ਹਾਂ, ਬਿਲਕੁਲ ਬਿਲਕੁਲ। ਠੀਕ ਹੈ। ਤੁਸੀਂ ਦਰਸ਼ਕ ਵੀਰਾਂ ਨੂੰ ਕੀ ਦੱਸਣਾ ਚਾਹੋਗੇ, ਜਿਵੇਂ ਸਬਜ਼ੀਆਂ ਬਾਜ਼ਾਰ ਚੋਂ ਵੀ ਲੈਂਦੇ ਨੇ ਹਨਾ, ਜਾਂ ਕੁਛ ਘਰੇ ਉਗਾਉਂਦੇ ਨੇ ਵੀ ਹੋਈ ਜਾਂ ਤਾਂ ਕੋਈ ਮਿਹਨਤ ਦਾ ਕਾਰਨ ਹੋਣਾ, ਤੁਸੀਂ ਕੀ ਸੁਝਾਅ ਦਿਓ ਦਰਸ਼ਕਾਂ ਨੂੰ ਜੀ?
ਬਿਲਕੁਲ। ਨਹੀਂ, ਮਿਹਨਤ ਦਾ ਕਾਰਨ ਵੀ ਹੈ, ਬਹੁਤੇ ਮੇਰੇ ਵੀਰ ਨਾ ਸਮਾਂ ਨਹੀਂ ਕੱਢਦੇ, ਦਵਾਈਆਂ ਤੇ ਪੈਸੇ ਲਾ ਦਿੰਦੇ ਆ ਵੀ ਜੇ ਕੋਈ ਘਰੇ ਬਿਮਾਰ ਹੋ ਗਿਆ ਦੇਖੋ ਉਹ ਤੇ ਨਹੀਂ ਪਤਾ ਕਿੰਨਾ ਕੁ ਪੈਸਾ ਲੱਗ ਜੇ, ਪਰ ਉਹਦੇ ਨਾਲ ਨਾਲ ਜੇ ਆਪਾਂ ਘਰੇਲੂ ਬਗੀਚੀ ਦੇ ਵਿੱਚ ਥੋੜੇ ਜਗ੍ਹਾ ਦੇ ਵਿੱਚ ਹੀ ਹਰ ਇੱਕ ਚੀਜ਼ ਔਰਗੈਨਿਕ ਲਾ ਲਈਏ ਤਾਂ ਆਪਾਂ ਬਿਮਾਰੀਆਂ ਤੋਂ ਵੀ ਬਚ ਸਕਦੇ ਆ ਤੇ ਜਿਹੜਾ ਆਪਣਾ ਪਰਿਵਾਰ ਦਾ ਜਿਹੜਾ ਵਧੀਆ ਪਾਲਣ ਪੋਸ਼ਣ ਹੈ, ਜਿਹੜਾ ਆਪਾਂ ਸਬਜ਼ੀਆਂ ਤੇ ਫਾਲਤੂ ਪੈਸੇ ਲਾਉਂਦੇ ਹਾਂ ਉਹਨਾਂ ਤੋਂ ਵੀ ਬਚਤ ਹੁੰਦੀ।
ਠੀਕ ਹੈ ਜੀ। ਹਾਂਜੀ। ਬਿਲਕੁਲ ਜੀ ਬਿਲਕੁਲ। ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ ਹਾਂ ਬਿਲਕੁਲ। ਨਹੀਂ, ਡੇਲੀ ਘੱਟੋ ਘੱਟ ਸੌ ਰੁਪਏ ਨਾਰਮਲ ਜੀ ਗੱਲ ਆਪਾਂ ਦੇਖੀ ਸਬਜ਼ੀ ਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਹਾਂਜੀ ਹਾਂ।
ਆਪਦੀ ਘਰੇਲੂ ਬਗੀਚੀ ਦੇ ਵਿੱਚ ਵੱਧ ਤੋਂ ਵੱਧ ਮਿਹਨਤ ਕਰੋ ਤੇ ਆਪਦੀ ਘਰੇਲੂ ਸਬਜ਼ੀ ਖਾਓ।
ਠੀਕ ਹੈ, ਠੀਕ।
ਹਾਂਜੀ, ਧੰਨਵਾਦ।
ਓਕੇ ਸਰ, thank you, ਧੰਨਵਾਦ।